ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਉਹਨਾਂ ਨੂੰ ਡੇਰੇ ਦੇ ਵਿੱਚ ਪਹੁੰਚਣਾ ਬਹੁਤ ਭਾਰੀ ਪੈ ਗਿਆ। ਯਾਨੀ F I R ਦੇ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਤਾਰਾਂ ਜੁੜ ਗਈਆਂ ਨੇ ਤੇ ਹੁਣ ਉਹਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ, ਯਾਨੀ ਕੋਹਲੀ ਤੋਂ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਜਦੋਂ ਕੋਹਲੀ ਕੋਈ ਮੂੰਹ ਖੋਲੂਗਾ ਤਾਂ ਫੇਰ ਸੁਖਬੀਰ ਸਿੰਘ ਬਾਦਲ ਵੀ ਗ੍ਰਿਫਤਾਰ ਹੋ ਸਕਦੇ ਨੇ। ਪਰ ਮਾਮਲਾ ਦਰਅਸਲ ਦੇ ਵਿੱਚ ਦੂਜੇ ਪਾਸੇ ਪਲਟ ਦਿੱਤਾ, ਯਾਨੀ ਕੋਹਲੀ ਨੇ ਇੱਕ ਐਸਾ ਖਿਲਾਰਾ ਪਾ ਦਿੱਤਾ ਸੁਖਬੀਰ ਸਿੰਘ ਬਾਦਲ ਦੇ ਲਈ ਕਿ ਅਕਾਲੀ ਦਲ ਦੇ ਪ੍ਰਧਾਨ ਕਸੂਤੇ ਫਸ ਗਏ ਨੇ। ਜਿਹੜੇ ਡੇਰੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਕਿ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਅੰਦਰ ਉੱਥੇ ਜਾ ਕੇ ਉਹਨਾਂ ਨੇ ਬਿਆਨ ਕੀ ਦਿੱਤਾ, ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬੇਅਦਬੀ ਕਰਵਾ ਦਿੱਤੀ ਹੈ। ਪਰ ਉਸੇ ਦੋਸ਼ ਦੇ ਤਹਿਤ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਹੋਣ ਜਾ ਰਿਹਾ। ਉਹ ਐਕਸ਼ਨ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ, ਕਿਉਂਕਿ ਇੱਕ ਪਾਸੇ ਪ੍ਰਧਾਨਗੀ ਤੋਂ ਅਸਤੀਫਾ ਲੈਣ ਦੀ ਮੰਗ ਔਰ ਦੂਜੇ ਪਾਸੇ F I R ਦੇ ਨਾਲ Sukhbir Badal ਦੀਆਂ ਤਾਰਾਂ ਕਿੱਦਾਂ ਜੁੜ ਜਾਂਦੀਆਂ ਨੇ, ਇਹ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਉਂਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਅੰਦਰ ਹਿੰਸਾ ਭੜਕਾਉਣ ਦੇ ਸਿੱਖਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਆਪਸ ਦੇ ਵਿੱਚ ਜਿਹੜਾ ਕਿ ਟਕਰਾਅ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਲੱਗਦਾ ਸੀ ਕਿ ਮੇਰਾ ਜਿਹੜਾ ਇਹ ਬਿਆਨ ਹੈ ਇੱਕ ਆਮ ਜਿਹਾ ਬਿਆਨ ਹੈ, ਪਰ ਅੱਜ ਕੱਲ ਮਾਮਲਾ ਉਲਟਾ ਹੋ ਰਿਹਾ ਹੈ। ਯਾਨੀ ਜਿਹੜਾ ਵੀ ਲੀਡਰ ਬਿਆਨ ਦਿੰਦਾ ਹੈ, ਉਹਦੇ ਬਿਆਨ ਦੇ ਉੱਤੇ ਅਹਿਮ ਨਜ਼ਰ ਹੁੰਦੀ ਵਿਰੋਧੀ ਧਿਰਾਂ ਦੀ। ਜਿਵੇਂ ਕਿ ਮੁੱਖ ਮੰਤਰੀ ਨੇ ਬਿਆਨ ਦਿੱਤਾ, ਕਹਿੰਦਾ ਜੀ ਸਾਨੂੰ ਇੱਕ ਸੌ ਉਣਹੱਤਰ ਸਰੂਪ ਬੰਗਾ ਦੇ ਕੋਲ ਜਿਹੜਾ ਇੱਕ ਧਰਮ ਸਥਾਨ ਆ ਉੱਥੋਂ ਲੱਭੇ ਨੇ। ਪਰ ਹੁਣ ਉਸੇ ਬਿਆਨ ਨੂੰ ਲੈ ਕੇ ਮੁੱਖ ਮੰਤਰੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਔਰ ਸੁਖਬੀਰ ਸਿੰਘ ਬਾਦਲ ਉਸੇ ਡੇਰੇ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਆਪਣੀ ਪ੍ਰੈਸ ਕਾਨਫਰੰਸ ਕਰਦੇ ਨੇ। ਉਸ ਤੋਂ ਬਾਅਦ ਧਾਮੀ ਸਾਹਿਬ ਵੀ ਜਾਂਦੇ, ਇਹਨਾਂ ਦੇ ਅਕਾਲੀ ਆਗੂ ਹੋਰ ਵੀ ਜਾਂਦੇ ਨੇ। ਪਰ ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਆਪਣੇ ਹੀ ਬਿਆਨ ਦੇ ਵਿੱਚ ਫਸ ਚੁੱਕੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਤਾਂ ਪਹਿਲਾਂ ਹੀ ਬੇਅਦਬੀਆਂ ਦੇ ਦੋਸ਼ ਨੇ ਔਰ ਉਹਨਾਂ ਦੇ ਉੱਤੇ ਦੂਜੀ ਬੇਅਦਬੀ ਦਾ ਦੋਸ਼ ਲੱਗ ਗਿਆ। ਯਾਨੀ ਸਿੱਖਾਂ ਦੇ ਵਿੱਚ ਹਿੰਸਾ ਭੜਕਾਉਣ ਦਾ ਕੰਮ ਜਿਹੜਾ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਯਾਨੀ ਆਪਸ ਦੇ ਵਿੱਚ ਟਕਰਾਅ ਕਰਾਉਣਾ ਚਾਹੁੰਦੇ ਸੀ, ਪਰ ਉਹਨਾਂ ਦਾ ਬਿਆਨ ਉਹਨਾਂ ਨੂੰ ਭਾਰੀ ਪੈਣ ਜਾ ਰਿਹਾ। ਤਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀਆਂ F I R ਦੇ ਨਾਲ ਇੱਕ ਸੌ ਅਠਾਹਠ ਨੰਬਰ F I R ਹੈ ਜਿਹੜੀ, ਉਹਦੇ ਨਾਲ ਇਹਦੀਆਂ ਤਾਰਾਂ ਕਿਵੇਂ ਜੁੜਦੀਆਂ ਨੇ, ਪਹਿਲਾਂ ਤੁਹਾਨੂੰ ਇਹ ਸੁਣਾਵਾਂਗੇ। ਉਸ ਤੋਂ ਬਾਅਦ ਪ੍ਰਧਾਨਗੀ ਤੋਂ ਅਸਤੀਫਾ ਲੈਣ ਦੀ ਗੱਲ ਵੱਡੇ ਪੱਧਰ ਦੇ ਉੱਤੇ ਮੰਗ ਉੱਠ ਖੜੀ ਹੈ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਭਾਈ ਇਹ ਤੋਂ ਜਾਂ ਤਾਂ ਅਸੀਂ ਅਸਤੀਫਾ ਲਵਾਂਗੇ, ਨਹੀਂ ਇਹਦੇ ਉੱਤੇ ਐਕਸ਼ਨ ਕਰੋ। ਯਾਨੀ ਕੁਲਦੀਪ ਸਿੰਘ ਗੜਗੱਜ ਵੀ ਇਹਦੇ ਵਿੱਚ ਹੁਣ ਘਿਰ ਚੁੱਕੇ ਨੇ, ਕਿਉਂਕਿ ਇਹ ਆਦੇਸ਼ ਪਤਾ ਕਿਹਦਾ ਸੀ? ਕੁਲਦੀਪ ਸਿੰਘ ਗੜਗੱਜ ਦਾ ਹੀ ਸੀ ਕਿ ਸਿਆਸੀ ਧਿਰਾਂ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਵਿੱਚ ਰਾਜਨੀਤੀ ਨਹੀਂ ਕਰ ਸਕਦੀਆਂ। ਪਰ ਸਭ ਤੋਂ ਪਹਿਲਾਂ ਤਾਂ ਉੱਥੇ ਸੁਖਬੀਰ ਸਿੰਘ ਬਾਦਲ ਹੀ ਪਹੁੰਚਦੇ ਨੇ। ਇਹਨਾਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਸ ਮਾਮਲੇ ਪ੍ਰਤੀ ਮੈਂ ਘੇਰ ਲੂੰਗਾ, ਪਰ ਨਹੀਂ, ਉਹ ਤਾਂ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਸਾਰੀ ਗੱਲ ਡਿੱਗ ਪਈ ਹੈ। ਯਾਨੀ ਸੁਖਬੀਰ ਬਾਦਲ ਤੋਂ ਅਸਤੀਫਾ ਵੀ ਲਿਆ ਜਾਊਗਾ ਔਰ ਦੂਜੇ ਪਾਸੇ F I R ਦੇ ਨਾਲ ਇਹਦੀਆਂ ਤਾਰਾਂ ਕਿਵੇਂ ਜੁੜਦੀਆਂ ਨੇ, ਇਹ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਵੱਡੀ ਬੇਅਦਬੀ ਦੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਸੁਣੋ।
ਅਸੀਂ ਹੁਣ ਅੱਜ ਤਿਆਰੀ ਕਰ ਰਹੇ ਹਾਂ ਕਿ ਇਹਨੂੰ ਰਾਜਨੀਤਿਕ ਤੌਰ ਦੇ ਉੱਤੇ ਇਸ ਟਾਈਮ ਦੇ ਉੱਤੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਆ। ਬਹੁਤ ਵੱਡੇ ਪੱਧਰ ਦੇ ਉੱਤੇ ਸਿਆਸਤ ਹੋ ਰਹੀ ਹੈ। ਹੁਣ ਤੁਸੀਂ ਵੇਖੋ ਕਿ ਇੱਕ ਤਾਂ ਜਿਹੜੀ ਉਹ ਰਿਪੋਰਟ ਸੀ ਡਾਕਟਰ ਈਸਰ ਸਿੰਘ ਵਾਲੀ, ਉਹਨੇ ਵੀ ਆਪਣੇ ਰਿਪੋਰਟ ਦੇ ਉੱਤੇ ਦੋ ਸੌ ਇਕੱਤੀ ਪੰਨੇ ਤੇ ਲਿਖਿਆ ਸੀ ਇਕੱਤੀ ਬੱਤੀ ਤੇ ਕਿ ਇਹਦੇ ਤੇ ਰਾਜਨੀਤੀ ਨਾ ਕੋਈ ਕਰੇ ਫਿਰ ਜਥੇਦਾਰ ਅਕਾਲ ਤਖਤ ਕੁਲਦੀਪ ਸਿੰਘ ਗੜਗੱਜ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਇਹ ਤੇ ਕਿਸੇ ਨੂੰ ਰਾਜਨੀਤੀ ਨਹੀਂ ਕਰਨੀ ਚਾਹੀਦੀ, ਜੇ ਕੋਈ ਰਾਜਨੀਤੀ ਕਰੇਗਾ ਤੇ ਉਹਦੇ ਖਿਲਾਫ ਐਕਸ਼ਨ ਲਿਆ ਜਾਵੇਗਾ।
ਜੀ।
ਉਸ ਤੋਂ ਬਾਅਦ ਉੱਥੇ ਕੱਲ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਗਿਆ ਹੈ ਔਰ ਸੁਖਬੀਰ ਬਾਦਲ ਜਾ ਕੇ ਜੋ ਉੱਥੇ ਬੋਲਿਆ, ਇੱਥੇ ਤਿੰਨ ਸੌ ਅਠਾਈ ਸਰੂਪਾਂ ਦੇ ਸਬੰਧ ਵਿੱਚ ਜਿਹੜੀ F I R ਹੋਈ ਆ, ਇਸ F I R ਦੇ ਮੁਤਾਬਕ ਜਿਹੜੀਆਂ ਤਾਰਾਂ ਨੇ ਉਹ ਸੁਖਬੀਰ ਬਾਦਲ ਨਾਲ ਜੁੜ ਰਹੀਆਂ ਨੇ ਔਰ ਸੁਖਬੀਰ ਬਾਦਲ ਨੇ ਉਸ ਡੇਰੇ ਤੇ ਜਾ ਕੇ ਤੇ ਇਸ F I R ਨੂੰ ਖੁਰਦ-ਬੁਰਦ ਕਰਨ ਵਾਸਤੇ ਇਹ ਜਿਹੜੀ ਆ ਰਾਜਨੀਤੀ ਸ਼ੁਰੂ ਕਰਤੀ ਹੈ ਜੀ। ਡੇਰੇ ਨੂੰ ਬਦਨਾਮ, ਡੇਰੇ ਨੂੰ ਬਦਨਾਮ ਨਾ ਕਿਸੇ ਨੇ ਕੀਤਾ, ਨਾ ਕੋਈ ਕਰੇਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਨੇ ਡੇਰੇ ਦੇ ਵਿੱਚ ਜਾ ਕੇ, ਜਿਹੜਾ ਕਿ ਬੰਗਾਂ ਵਾਲੀ ਦੇ ਕੋਲ ਡੇਰਾ ਨਾ, ਜਿੱਥੋਂ ਕਿ ਇੱਕ ਸੌ ਉਣਹੱਤਰ ਸਰੂਪ ਮਿਲਣ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕਰ ਦਿੱਤਾ ਸੀ, ਤਾਂ ਸੁਖਬੀਰ ਸਿੰਘ ਬਾਦਲ ਕਸੂਤੇ ਘਿਰ ਗਏ ਨੇ। ਯਾਨੀ ਆਪਣੇ ਹੀ ਬਿਆਨਾਂ ਦੇ ਵਿੱਚ ਹੁਣ ਉਹ ਟੰਗੇ ਜਾਣਗੇ, ਕਿਉਂਕਿ ਇੱਕ ਪਾਸੇ ਅਸਤੀਫੇ ਦੀ ਗੱਲ ਵਡਾਲਾ ਸਾਹਿਬ ਕਰ ਰਹੇ ਨੇ, ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਉਹਨਾਂ ਨੇ ਇੱਕ ਮੰਗ ਪੱਤਰ ਜਿਹੜਾ ਕਿ ਆਪਣਾ ਸੌਂਪ ਦਿੱਤਾ। ਉਹ ਕਹਿੰਦੇ ਨੇ ਕਿ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਤਾਂ ਅਸਤੀਫਾ ਦੇਣ, ਨਹੀਂ ਤਾਂ ਵੱਡੀ ਕਾਰਵਾਈ ਹੁਣ ਜਿਹੜੀ ਕਿਸੇ ਕੌਮ ਹੈ ਉਹ ਵਿੱਢੂਗੀ, ਕਿਉਂਕਿ ਸੰਗਤਾਂ ਨੂੰ ਆਪਸ ਦੇ ਵਿੱਚ ਲੜਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਬੇਅਦਬੀ ਕਰ ਦਿੱਤੀ ਹੈ। ਯਾਨੀ ਗੁਰੂ ਘਰ ਦੇ ਵਿੱਚ ਜਾ ਕੇ ਇੱਕ ਐਸਾ ਬਿਆਨ ਦੇ ਦਿੱਤਾ ਹੈ, ਪਹਿਲਾਂ ਹੀ ਪੰਜਾਬ ਦੇ ਲੋਕ ਕਹਿੰਦੇ ਆ, ਕਹਿੰਦੇ ਜੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਬੋਲਦੇ ਕੀ ਨੇ। ਪੰਜਾਬ ਦੀ ਸਿੱਖ ਕੌਮ ਨੂੰ ਔਰ ਦੂਸਰੇ ਪਾਸੇ ਸਰਕਾਰ ਨੂੰ ਆਪਸ ਦੇ ਵਿੱਚ ਟਕਰਾਅ ਕਰਾਉਣਾ ਚਾਹੁੰਦੇ ਨੇ ਕਿ ਮੇਰਾ ਕੁਛ ਨਾ ਜਾਵੇ, ਆਪਸ ਦੇ ਵਿੱਚ ਸਿੱਖ ਕੌਮ ਲੜੇ ਸਰਕਾਰਾਂ ਦੇ ਨਾਲ ਜਾਂ ਮੁੱਖ ਮੰਤਰੀ, ਜੋ ਮਰਜ਼ੀ ਇਹਨਾਂ ਦੇ ਵਿੱਚ ਹੋਵੇ, ਸਾਨੂੰ ਕੋਈ ਮਤਲਬ ਨਹੀਂ ਹੈ।
ਕਿਉਂਕਿ ਪੰਜਾਬ ਦੇ ਲੋਕ ਤਾਂ ਇੱਥੋਂ ਹੀ ਜਾਣਦੇ ਕਿ ਪਹਿਲਾਂ ਜਿਹੜਾ ਇਹਨਾਂ ਨੇ ਘਾਣ ਕੀਤਾ ਸਿੱਖਾਂ ਦਾ, ਉਹ ਅੱਜ ਤੱਕ ਜ਼ਖਮ ਹਰੇ ਨੇ। ਐਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਭਰ ਦੇ ਵਿੱਚੋਂ ਲਾਹਣਤਾਂ ਪੈ ਰਹੀਆਂ ਨੇ ਕਿ ਜਾਂ ਤਾਂ ਪ੍ਰਧਾਨਗੀ ਤੋਂ ਅਸਤੀਫਾ ਦੇਵੇ। ਬਹੁਤੇ ਪੰਜਾਬ ਦੇ ਲੋਕਾਂ ਨੇ ਤਾਂ ਇਹ ਵੀ ਸਵਾਲ ਚੱਕੇ, ਕਹਿੰਦੇ ਇਹਨਾਂ ਦੇ ਪਰਿਵਾਰ ਨੂੰ ਸੁੱਖ ਕੇ ਤਾਂ ਨਹੀਂ ਦਿੱਤਾ ਕਿ ਇਹ ਪ੍ਰਧਾਨਗੀ ਕਰਨ ਤੇ ਜਾਂ ਇਹ ਐਮਐਲਏ ਬਣਨ। ਸੋ ਇਸ ਕਰਕੇ ਜਿਹੜੇ ਸੁਖਬੀਰ ਸਿੰਘ ਬਾਦਲ ਹਨ ਔਰ ਹੋਰ ਵੀ ਕਈ ਪਾਰਟੀਆਂ ਦੇ ਲੀਡਰ ਆ ਚੰਨੀ ਵਰਗੇ, ਉਹ ਸਾਰੇ ਇਹਨਾਂ ਸਿਆਸਤਾਂ ਦੇ ਉੱਤੇ ਉਤਰੇ ਆਏ ਨੇ ਕਿ ਮੁੱਖ ਮੰਤਰੀ ਨੂੰ ਹੋਰ ਤਾਂ ਇਹਨਾਂ ਕੋਲ ਦੇਖੋ ਮੁੱਦਾ ਹੈ ਨਹੀਂ, ਉਸੇ ਡੇਰੇ ਨੂੰ ਕਿਉਂ ਚੁਣਦੇ ਆ ਬਾਰ-ਬਾਰ? ਪਹਿਲਾਂ ਕਦੇ ਗਏ ਆ ਉੱਥੇ ਮੱਥਾ ਟੇਕਣ? ਕਦੇ ਹੀ ਨਹੀਂ ਜਾਂਦੇ, ਕਿਉਂਕਿ ਗੁਰੂ ਦਾ ਸਥਾਨ ਤਾਂ ਇਹਨਾਂ ਦੇ ਲਈ ਟਿੱਚ ਜਾਣਦੇ ਨੇ ਇਹ। ਗੁਰੂ ਦਾ ਜਿਹੜਾ ਸਥਾਨ ਆ ਉਹ ਇਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਸਿਰਫ ਚਾਰ ਵੋਟਾਂ, ਜਿੱਥੇ ਇਹਨਾਂ ਨੂੰ ਐ ਲੱਗਦਾ ਨਾ ਚਾਰ ਵੋਟਾਂ ਮਿਲਣਗੀਆਂ, ਬਸ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਖਿਲਾਫ ਬੋਲੋ, ਮੁੱਖ ਮੰਤਰੀ ਦੇ ਖਿਲਾਫ ਜਾ ਕੇ ਵੀਡੀਓ ਪਾਓ, ਜਿੰਨੀਆਂ ਮਰਜ਼ੀ ਪ੍ਰੈਸ ਕਾਨਫਰੰਸਾਂ ਕਰ ਲੈਣ, ਜਿੰਨੇ ਮਰਜ਼ੀ ਤਣੇ ਤੜਾ ਲੈਣ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੁਬਾਰਾ ਫੇਰ ਪੰਜਾਬ ਦੇ ਅੰਦਰ ਰਿਪੀਟ ਕਰੂਗੀ। ਕਿਉਂਕਿ ਇਹ ਅਸੀਂ ਨਹੀਂ, ਇਹ ਤਾਂ ਪੰਜਾਬ ਭਰ ਦੇ ਵਿੱਚ ਸਿੱਖ ਕੌਮ ਦਾ ਜਿਹੜਾ ਹਿਰਦਾ ਬਲੂੰਦਰਾ ਨਾ ਇਹਨਾਂ ਬਾਦਲਾਂ ਨੇ ਤੇ ਕਾਂਗਰਸ ਨੇ, ਉਹ ਸਾਰਾ ਹੀ ਪੰਜਾਬ ਚੰਗੀ ਤਰ੍ਹਾਂ ਜਾਣਦਾ। ਆਉਣ ਵਾਲੇ ਟਾਈਮ ਦੇ ਅੰਦਰ ਇਹਨਾਂ ਦੀ ਹਾਲਤ ਕੀ ਕਰਦੇ ਨੇ ਗੁਰੂ ਸਾਹਿਬ, ਉਹ ਤੁਸੀਂ ਆਪ ਦੇਖੋਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਨਾਂ ਦੀ ਵਿਰੋਧਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹਨਾਂ ਨੂੰ ਟੰਗਣ ਲਈ ਸਿੱਖ ਕੌਮ ਦੇ ਵੱਡੇ ਵੱਡੇ ਜਥੇਬੰਦੀਆਂ ਤੇ ਵੱਡੇ ਵੱਡੇ ਆਗੂ ਬਹੁਤ ਨੇ। ਜਿਵੇਂ ਕਿ ਬਡਾਲਾ ਸਾਹਿਬ ਨੇ ਤਾਂ ਇਹਨਾਂ ਦੀ ਧੁੱਕੀ ਕੱਢ ਰੱਖੀ ਹੈ। ਉਹ ਕਹਿੰਦੇ ਨੇ ਭਗਵੰਤ ਸਿੰਘ ਮਾਨ ਆਪਣੇ ਰਾਹ ਤੇ ਚੱਲ ਰਹੇ ਆ, ਉਹ ਸਿੱਧੇ ਕੰਮ ਕਰ ਰਹੇ ਨੇ, ਤਾਂ ਇਹ ਦਖਲਅੰਦਾਜ਼ੀ ਕਿਉਂ ਕੀਤੀ ਹੈ? ਕਿਉਂਕਿ ਇਹਦੇ ਵਿੱਚ ਅਕਾਲ ਤਖਤ ਦਾ ਜਥੇਦਾਰ ਵੀ ਫਸੂਗਾ ਜੇਕਰ ਕਾਰਵਾਈ ਨਾ ਕੀਤੀ। ਉਸੇ ਨੇ ਕਿਹਾ ਸੀ, ਕਹਿੰਦਾ ਜੇਕਰ ਕੋਈ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੇ ਵਿੱਚ ਰਾਜਨੀਤੀ ਕਰੂਗਾ ਨਾ, ਤਾਂ ਉਹਦੇ ਉੱਤੇ ਐਕਸ਼ਨ ਹੋਊਗਾ। ਤੇ ਹੁਣ ਕੁਲਦੀਪ ਸਿੰਘ ਗੜਗੱਜ ਕਰਨ ਹੁਣ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ, ਫੇਰ ਪਤਾ ਲੱਗੂ ਕਿ ਤੁਸੀਂ ਪੰਥ ਨਾਲ ਖੜੇ ਹੋ ਜਾਂ ਬਾਦਲਾਂ ਦੇ ਨਾਲ। ਇਹ ਪੂਰਾ ਪੰਜਾਬ ਪੁੱਛ ਰਿਹਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।